ਹੋਰ ਵੀ ਦੋਸਤੋ, ਕਿਵੇਂ ਹੋ? ਬਹੁਤ ਜ਼ਿਆਦਾ ਗਰਮੀ ਪੈ ਰਹੀ ਆ ਰਾਜਸਥਾਨ ਦੇ ਵਿੱਚ। ਆਪਣੇ ਕਿੰਨੀ ਕੁ ਪੰਜਾਬ ਦੇ ਵਿੱਚ ਗਰਮੀ ਪੈ ਰਹੀ ਹੈ। ਇੱਥੇ ਤਾਂ ਗਰਮੀ ਨੂੰ ਆ ਗੀਤ ਲਾ ਰੱਖੇ ਨੇ ਪਤੰਦਰਾਂ ਨੇ। ਗੀਤ ਲਾ ਲਾ ਕੇ ਗਰਮੀ ਨੂੰ ਮਾਰਦੇ ਆ, ਠੰਡ ਪਾਉਂਦੇ ਆ ਕਾਲਜੇ। ਇੱਥੇ ਕਿਹੜਾ ਕਿਸੇ ਨੂੰ ਸਮਝ ਆਉਂਦੀ ਹੈਗੀ? ਜੇ ਤਾਂ ਇਹਨਾਂ ਦੇ ਗੀਤ ਲਾ ਲੈਂਦੇ ਆ ਤਾਂ ਆਪਾਂ ਨੂੰ ਸਮਝ ਨਹੀਂ ਆਉਂਦੀ, ਜੇ ਆਪਣੇ ਵਾਲੇ ਲਾ ਲੈਂਦੇ ਆ ਤਾਂ ਇਹਨਾਂ ਨੂੰ ਸਮਝ ਨਹੀਂ ਆਉਂਦੀ। ਵਧੀਆ ਕਹੇ ਜੇ ਮਰਜ਼ੀ ਗੀਤ ਲਾਈ ਰੱਖੀਏ, ਪੂਰਾ ਵਧੀਆ ਮਨੋਰੰਜਨ ਹੋ ਰਿਹਾ। ਕੰਮ ਤਾਂ 2 ਦਿਨ ਹਜੇ ਨਹੀਂ ਚੱਲਦਾ, ਉਸ ਤੋਂ ਬਾਅਦ ਕੰਮ ਚੱਲੂਗਾ। ਓਨਾ ਚਿਰ ਗੀਤ ਗਾ ਗਾ ਕੇ ਮਨੋਰੰਜਨ ਕਰਾਂਗੇ। ਇਹ ਆਇਆ ਆਪਣਾ ਬਾਈ ਸਾਹਿਬ, ਆ ਕੇ ਨੱਚਣ ਲੱਗ ਗਿਆ ਆਪਣੇ ਗੀਤਾਂ ਦੇ ਉੱਤੇ। ਆ ਗਿਆ ਰਾਜਸਥਾਨੀ ਬਾਈ, ਆ ਕੇ ਪਤਾ ਨਹੀਂ ਕਿਹੜਾ ਕਿਹੜਾ ਗੀਤ ਲਾਤਾ ਹੈ। ओ गीत कौन सा लाया, हमको तो समझ नहीं आ रही।
इनके
आ गीत के क्या बोल रहा है?
करौली वाला गाना है, हमारा गाना है वो तो।
अच्छा, की बोल क्या रहा है, हमको तो समझ नहीं आ रहा।
तेरा मेरा केस चलता है करौली के थाने में।
अच्छा, तेरा मेरा केस चलता है करौली के थाने में।
हाँ, करौली के थाने में।
ठीक है, ठीक है।
करौली के थाने में।
अच्छा, अब चौक का गेड़ा तो दे दो, एक नाच के तो दिखा दो। ठीक है, बहुत अच्छा। ਓਏ, ਕੋਈ ਆਪਣਾ ਪੰਜਾਬੀ ਦਾ ਨੱਚ, ਉਹ ਪੰਜਾਬੀ ਦਾ ਨੱਚ ਕੇ ਦਿਖਾ ਦਿਓ ਕੋਈ। ਸਾਨੂੰ ਤਾਂ ਭਰਾਵਾ ਸਮਝ ਨਹੀਂ ਆਉਂਦੀ ਹੈਗੀ ਗੀ। ਬੂਟਾ ਨੱਚਣ ਦਾ ਨਹੀਂ ਆਉਂਦਾ ਕਿਤੇ।
ओए, बंद कर दिए।